ਨਹੀਂ, ਇਹ ਮੈਨੂੰ ਲੱਗਦਾ ਵੀ ਇਹ ਪੁੱਛਣ ਵਾਲਾ ਕੁਐਸਚਨ ਨਹੀਂ। ਇੱਥੇ ਤੇ ਆ ਕੇ ਅ, ਗੁਰੂ ਰਾਮਦਾਸ ਜੀ ਦਾ ਦਵਾਰ ਹੈ, ਗੁਰੂ ਨਾਨਕ ਸਾਹਿਬ ਜੀ ਦਾ ਦਵਾਰ ਹੈ, ਇੱਥੇ ਤਾਂ ਪੁੱਛਣ ਦੀ ਗੱਲ ਹੀ ਹੈ ਨਹੀਂ ਵੀ ਕਿੱਦਾਂ ਦਾ ਲੱਗ ਰਿਹਾ। ਇਹ ਤਾਂ ਬਾਹਰ ਅ, ਇੱਥੇ ਆ ਕੇ ਕੁਛ ਹੋਰ ਫੀਲ ਹੁੰਦਾ, ਬਾਹਰ ਜਾ ਕੇ ਕੁਛ ਹੋਰ ਫੀਲ ਹੁੰਦਾ ਹੈ। ਇਹ ਤਾਂ ਸਾਰੀ ਦੁਨੀਆ ਹੀ ਜਾਣਦੀ ਹੈ। ਇੱਥੇ ਆ ਕੇ ਜਿਹੜਾ ਸਕੂਨ ਮਿਲਦਾ ਹੈ, ਉਹ ਤਾਂ ਕਿਤੇ ਬਾਹਰ ਹੈ ਹੀ ਨਹੀਂ।
ਬਾਬਾ ਜੀ, ਬਲਜੀਤ ਸਿੰਘ ਦਾਦੂਵਾਲ ਜੀ ਆਏ, ਕੁਛ ਕਹਿਣਾ ਚਾਹੋਗੇ?
ਜੀ ਜੀ। ਨਹੀਂ, ਇਹਨਾਂ ਨੇ ਸਾਰਾ ਕੁਝ ਦੱਸਤਾ ਸਾਰਿਆਂ ਬਾਰੇ, ਸਾਰੇ ਇੱਕੋ ਹੀ ਹੈ ਮੈਨੂੰ ਲੱਗਦਾ।
ਇਤਿਹਾਸ ਨਾਲ ਜਾਣਕਾਰੀ ਮਿਲੀ ਕੁਛ, ਇਤਿਹਾਸ ਨਾਲ ਸਾਂਝਾਂ ਪਈਆਂ ਕਹਿੰਦੇ ਰਸਤੇ ਦੇ ਵਿੱਚ।
ਹਾਂ ਹਾਂ ਹਾਂ, ਬ- ਬਿਲਕੁਲ ਬਿਲਕੁਲ ਜੀ, ਬਿਲਕੁਲ।
ਦਸਾਂ ਪਾਤਸ਼ਾਹੀਆਂ ਬਾਰੇ ਸੌਂਗ ਉਹਦੇ ਬਾਰੇ।
ਹਾਂ, ਪਿੱਛੇ ਅ, ਆਪਾਂ ਦਸੋਂ ਪਾਤਸ਼ਾਹੀਆਂ ਦੇ ਸ਼ਬਦ ਵੀ ਗਾਏ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਸ਼ਬਦ ਗਾਇਆ ਸੀ, ਦਿੰਦਾ ਏ ਸਹਾਰਾ ਮੈਨੂੰ ਪਲ ਪਲ ਜੋ, ਮੁਸ਼ਕਿਲ ਮੇਰੀ ਦਾ ਕਰਦਾ ਏ ਹੱਲ ਜੋ, ਉਹ ਹੋਰ ਕੋਈ ਨਹੀਂ ਮੇਰਾ ਗੁਰੂ ਗ੍ਰੰਥ ਸਾਹਿਬ ਹੈ, ਮੇਰਾ ਗੁਰੂ ਗ੍ਰੰਥ ਸਾਹਿਬ।
ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹਦੇ ਦਰਸ਼ਨ ਤੇ ਇਸ਼ਨਾਨ ਲਈ ਹਰ ਸਿੱਖ ਦੁਨੀਆ ਦੇ ਕੋਨੇ 'ਚ ਵੱਸਦਾ ਵੱਸਦਾ ਨਿਤ ਅਰਦਾਸ ਕਰਦਾ। ਉਹਦੀ ਅਰਦਾਸ ਦੇ ਬੋਲ ਹੁੰਦੇ ਆ ਸਤਿਗੁਰਾਂ ਦੇ ਦਰ ਤੇ ਦਰਸ਼ਨ ਇਸ਼ਨਾਨ। ਇਸ ਦਰ ਵਰਗਾ ਦੁਨੀਆ ਤੇ ਕੋਈ ਦਰ ਨਹੀਂ, ਤੇ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣ ਵਾਸਤੇ ਆਏ ਹਾਂ। ਸੱਚਖੰਡ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਏ ਹਾਂ। ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਏ ਹਾਂ। ਸ਼ਹੀਦਾਂ ਦੇ ਸਥਾਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਗੁਰਬਖਸ਼ ਸਿੰਘ ਜੀ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਤੇ ਯਾਦਗਾਰੀ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਸਥਾਨ ਤੇ ਗੁਰਦੁਆਰਾ ਥੜਾ ਸਾਹਿਬ, ਸਾਰੇ ਗੁਰਸਥਾਨਾਂ ਤੇ ਨਤਮਸਤਕ ਹੋਣਾ ਕੀਤਾ, ਗੁਰੂ ਦੇ ਦਰਸ਼ਨ ਦਿਦਾਰੇ ਕੀਤੇ ਆ। ਜਦੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੁੰਦਾ ਇਸ ਦਰ ਤੇ ਦਰਸ਼ਨ ਕਰਨ ਆਈਦਾ। ਅੱਜ ਮੇਰੇ ਨਾਲ ਜਗਮਾਲ ਵਾਲੀ ਸਥਾਨ ਦੇ ਮੌਜੂਦਾ ਮੁਖੀ, ਜਿਨ੍ਹਾਂ ਨੂੰ ਸੰਤ ਵਕੀਲ ਬਹਾਦਰ ਚੰਦ ਜੀ ਤੋਂ ਬਾਅਦ ਸਥਾਨ ਦੀ ਜ਼ਿੰਮੇਵਾਰੀ ਜਿਹੜੀ ਦਿੱਤੀ ਗਈ, ਉਹ ਵੀ ਅੱਜ ਨਤਮਸਤਕ ਹੋਣ ਆਪਣੇ ਸਾਥੀਆਂ ਸਮੇਤ ਆਏ ਆ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਅਰਦਾਸ ਸਰਬੱਤ ਦੇ ਭਲੇ ਦੀ, ਕਿਉਂਕਿ ਇਹ ਦਰ ਆ ਜਿੱਥੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਜਿੱਥੇ ਰੋਜ਼ਾਨਾ ਦੁਨੀਆ ਦੇ ਕੋਨੇ-ਕੋਨੇ 'ਚ ਆਵਾਜ਼ ਜਾਂਦੀ, ਏਕ ਪਿਤਾ ਏਕ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਸੋ ਸਤਿਗੁਰ ਦੇ ਚਰਨਾਂ 'ਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ, ਦਰਸ਼ਨ ਕੀਤੇ ਆ ਔਰ ਕੋਸ਼ਿਸ਼ ਰਹਿੰਦੀ ਆ ਕਿ ਜਿਹੜਾ ਕਦੇ ਨਹੀਂ ਆਇਆ, ਅੱਜ ਮੇਰੇ ਨਾਲ ਉਹ ਵੀ ਆਏ ਆ ਜਿਹੜੇ ਕਦੇ ਨਹੀਂ ਸੀ ਆਏ। ਬਹੁਤ ਸਾਰੇ ਸ਼ਰਧਾਲੂ ਜਿਹੜੇ ਆ, ਭਾਵੇਂ ਕਿ ਬਾਬਾ ਵਰਿੰਦਰ ਸਿੰਘ ਤਾਂ ਪਹਿਲਾਂ ਵੀ ਕਈ ਵਾਰ ਆਏ, ਦਰਸ਼ਨ ਕੀਤੇ, ਇਹਨਾਂ ਤੋਂ ਪਹਿਲੇ ਜਿਹੜੇ ਸੀ ਬਾਬਾ ਵਕੀਲ ਸਾਹਿਬ, ਉਹ ਵੀ ਕਈ ਵਾਰ ਦਰਸ਼ਨ ਕਰਕੇ ਗਏ।
ਤਾਂ ਕੋਸ਼ਿਸ਼ ਰਹਿੰਦੀ ਹੈ, ਕਿਉਂਕਿ ਸਥਾਨ ਜਗਮਾਲ ਵਾਲੀ ਦੇ ਜਿਹੜੇ ਸ਼ਰਧਾਲੂ ਆ, ਉਹ ਬਾੜਮੇਰ ਦੇ ਵਿੱਚੋਂ, ਰਾਜਸਥਾਨ ਚੋਂ, ਹਰਿਆਣਵੀ ਜਿਹੜੇ ਬਹੁਤ ਸਾਰੇ ਸ਼ਰਧਾਲੂ ਗੈਰ ਸਿੱਖ ਜਿਹੜੇ ਕਦੇ ਦਰਬਾਰ ਸਾਹਿਬ ਨਹੀਂ ਆਏ। ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸਿੱਖਾਂ 'ਚ ਤਾਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਗੁਰਬਾਣੀ ਦਾ, ਗੁਰਮਤਿ ਦਾ, ਤਾਂ ਜਿਹੜੇ ਗੈਰ ਸਿੱਖ ਕਦੇ ਨਹੀਂ ਆਏ ਉਹਨਾਂ ਨੂੰ ਵੀ ਗੁਰੂ ਦੇ ਦਰ ਨਾਲ ਜੋੜਿਆ ਜਾਵੇ ਤੇ ਦਰਸ਼ਨ ਕਰਨ ਆਉਣ, ਗੁਰੂ ਦੇ ਦਰ ਤੋਂ, ਗੁਰੂ ਦੇ ਇਤਿਹਾਸ ਤੋਂ, ਗੁਰੂ ਦੀ ਬਾਣੀ ਤੋਂ ਜਾਣੂ ਹੋਣ। ਅੱਜ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਇਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ ਔਰ ਬਾਬਾ ਵਰਿੰਦਰ ਸਿੰਘ ਜੀ ਆਪਣੇ ਸਾਥ ਦਰਸ਼ਨ ਕਰਨ।
ਅਤੇ ਉੱਪਰ ਤੁਹਾਡੀ ਇੱਕ ਫੋਟੋ ਵਾਇਰਲ ਹੋਈ।
ਇਹ ਸਾਡਾ ਜਿਹੜਾ ਦਰਸ਼ਨ ਕਰਨੇ ਤਾਂ ਹਮੇਸ਼ਾ ਹੀ ਦੇਖੋ ਜਿਹੜੀਆਂ ਗੱਲਾਂ।